Srinagar ਦੀ ਧਰਤੀ ਤੇ ਭਾਸ਼ਾ ਵਿਭਾਗ ਨੇ ਇੱਕ ਪ੍ਰੋਗਰਾਮ ਕਰਵਾਇਆ। ਪ੍ਰੋਗਰਾਮ ਤੇ ਕਰਵਾਇਆ ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਨੂੰ ਸਮਰਪਿਤ, ਸ਼ਤਾਬਦੀ ਨੂੰ ਸਮਰਪਿਤ। ਹੈਰਾਨਗੀ ਦੀ ਗੱਲ ਹੈ ਕਿ ਇਹੋ ਜਿਹੇ ਕਰਮ ਕਰ ਰਹੀਆਂ ਨੇ ਸੰਸਥਾਵਾਂ, ਉੱਥੇ ਕੋਈ ਗੁਰਬਾਣੀ ਦਾ ਪਾਠ, ਕਥਾ, ਕੀਰਤਨ ਨਹੀਂ ਹੋ ਰਿਹਾ। ਉੱਥੇ ਗਾਉਣ ਵਾਲੇ ਬੁਲਾਏ ਜਾ ਰਹੇ ਨੇ। ਪਿੱਛੇ ਬੋਰਡ ਲੱਗਿਆ ਸਟੇਜ ਤੇ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ ਨਾਂ ਲਿਖਿਆ ਹੋਇਆ ਔਰ ਅੱਗੋਂ ਜਿਹੜਾ ਗਾਉਣ ਵਾਲਾ ਹੈ ਉਹ ਵੀ ਸਿਰ ਤੇ ਪੱਗ ਬੰਨ੍ਹੀ ਹੈ ਤੇ ਉੱਥੇ ਜੋ ਦੁਨਿਆਵੀ ਗੀਤ ਗਾਏ ਜਾ ਰਹੇ ਨੇ, ਪੱਗਾਂ ਵਾਲੇ ਨੱਚ ਰਹੇ ਨੇ। ਹੈਰਾਨਗੀ ਦੀ ਗੱਲ ਹੈ, ਪੱਗ ਵਾਲਾ ਹੀ ਗਾ ਰਿਹਾ, ਪੱਗ ਵਾਲੇ ਨੱਚ ਰਹੇ ਨੇ। ਔਰ ਆਪਣੇ ਆਪ ਨੂੰ ਭਾਸ਼ਾ ਵਿਭਾਗ ਵਾਲੇ, ਇਹੋ ਜਿਹੀਆਂ ਸੰਸਥਾਵਾਂ ਜਿਹੜਾ ਵਿੱਦਿਆ ਦਾ ਕੇਂਦਰੀ ਸਥਾਨ ਕਹਿ ਲਓ, ਭਾਸ਼ਾ ਵਿੱਦਿਆ ਦੀ ਗੱਲ ਹੈ, ਉਹ ਇਹੋ ਜਿਹੇ ਪ੍ਰੋਗਰਾਮ ਕਰਵਾ ਰਹੇ ਨੇ। ਫਿਰ ਬਾਅਦ ਵਿੱਚ ਜਦੋਂ ਇਸ ਗੱਲ ਦਾ ਮਸਲਾ ਬਣਿਆ, ਆਮ ਜਿਹੜੀ ਸਾਰੀ ਸੰਗਤ ਨੂੰ ਪਤਾ ਲੱਗਿਆ, ਫਿਰ ਸਾਰੇ ਮਾਫੀਆਂ ਮੰਗਦੇ ਨੇ, ਇਹ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਪਤਾ ਹੀ ਨਹੀਂ ਸੀ। ਭਲਿਆ ਤੇਰੇ ਸਿਰ ਤੇ ਪੱਗ ਬੰਨ੍ਹੀ ਹੈ, ਪਿੱਛੇ ਐਡਾ ਸਟੇਜ ਤੇ ਬੋਰਡ ਲੱਗਿਆ, ਗੁਰੂ ਤੇਗ ਬਹਾਦਰ ਸਾਹਿਬ ਦਾ ਨਾਂ ਲਿਖਿਆ, ਹੁਣ ਤੁਸੀਂ ਬਹਾਨਾ ਬਣਾ ਕੇ ਮਾਫੀਆਂ ਮੰਗਦੇ ਹੋ ਵੀ ਸਾਡੇ ਤੋਂ ਗਲਤੀ ਹੋ ਗਈ, ਜਾਣੇ ਅਣਜਾਣੇ ਹੋ ਗਈ। ਇਹ ਕਿਵੇਂ ਹੋ ਸਕਦਾ ਹੈ? ਇਹਦੇ ਵਿੱਚ ਕਰਨ ਵਾਲੇ ਵੀ ਕਸੂਰਵਾਰ ਨੇ, ਕਰਵਾਉਣ ਵਾਲੇ ਵੀ ਕਸੂਰਵਾਰ ਨੇ। ਪਰ ਇਹਦੇ ਵਿੱਚ ਕੀ ਹੈ? ਕੇਵਲ ਅਸੀਂ ਪੈਸਾ ਮੁੱਖ ਰੱਖੀਏ। ਇਹ ਹੌਲੀ ਹੌਲੀ ਚਾਲ ਚੱਲੀ ਜਾ ਰਹੀ ਹੈ। ਸਾਡੇ ਲੋਕ ਹੁਣ ਨਹੀਂ ਸਮਝਦੇ। ਕਦੀ ਕਿਸ ਢੰਗ ਨਾਲ, ਕਦੀ ਸਾਡਾ ਇਤਿਹਾਸ ਇਹਨਾਂ ਨੱਚਣ ਟੱਪਣ ਗਾਉਣ ਵਾਲਿਆਂ ਨੇ ਫਿਲਮਾਂ ਰਾਹੀਂ ਸਕਰੀਨ ਤੇ ਇਸ ਇਤਿਹਾਸ ਨੂੰ ਵਿਗਾੜਨ ਦੀ ਕਦੀ ਕਦਾਈ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਰ ਜਦੋਂ ਮਸਲਾ ਬਣਦਾ ਹੈ, ਫਿਰ ਇਸ ਗੱਲ ਦੀ ਭੁੱਲ ਮੰਗੀ ਜਾਂਦੀ ਹੈ। ਕਦੀ ਗਾ ਗਾ ਕੇ, ਇਹ ਸਾਡਾ ਕਰਮ ਹੀ ਨਹੀਂ ਸੀ। ਇਹ ਗੱਲ ਯਾਦ ਰੱਖੋ, ਸਤਿਗੁਰੂ ਨੇ ਕਿਹਾ ਸੀ, ਸਿੱਖ ਦਾ ਚਾਉ ਕੀ ਹੈ? ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸਾਡੇ ਤੇ ਕਰਮ ਹੀ ਨਹੀਂ ਸੀ ਵੀ ਇਹੋ ਜਿਹੇ ਕਰਮ ਕਰਨੇ, ਪਰ ਹੁਣ ਹਾਲਾਤ ਵਿਗੜ ਗਏ ਨੇ, ਹਾਲਾਤ ਬਦਲ ਗਏ ਨੇ। ਇਹ ਤੇ ਮੱਸੇ ਰੰਗੜ ਦੇ ਕਰਮ ਸਨ, ਖਿਮਾ ਕਰ ਦਿਓ। ਉਹੀ ਕਈ ਵਾਰੀ ਸ਼ਰਾਬਾਂ ਕਬਾਬਾਂ ਦੇ ਉਸ ਪਾਪੀ ਨੇ ਦੌਰ ਚਲਾਏ, ਫਿਰ ਉਹਨੇ ਨਾਚ ਗਾਣ ਵੀ ਕਈ ਤਰ੍ਹਾਂ ਦਾ ਕਰਵਾਇਆ। ਪਰ ਅੱਜ ਸਾਡੇ ਘਰਾਂ ਪਰਿਵਾਰਾਂ ਵਿੱਚ ਕੀ ਹੋ ਰਿਹਾ? ਵਿਆਹ ਦੇ ਕਾਰਜ ਹੋਣ, ਅਸੀਂ ਕਹਿੰਦੇ ਸਾਡੀ ਖੁਸ਼ੀ ਇਸੇ ਵਿੱਚ ਹੈ। ਕਿਸ ਗੱਲ ਵਿੱਚ? ਅਸੀਂ ਉੱਥੇ ਨੱਚਣ ਟੱਪਣ ਵਾਲਿਆਂ ਨੂੰ ਬੁਲਾਉਣਾ ਹੈ, ਸ਼ਰਾਬਾਂ ਕਬਾਬਾਂ ਦੇ ਦੌਰ ਚਲਾਉਣੇ ਹੈ ਤੇ ਫਿਰ ਲੱਚਰਤਾ ਦੇ ਗੀਤ ਗਾਏ ਜਾਣੇ ਹੈ। ਜਿੰਨਾ ਸਮਾਂ ਸਾਡੇ ਘਰ ਦੇ ਜੀਆਂ ਦੀ ਸਿਰ ਤੋਂ ਚੁੰਨੀ ਨਾ ਲਹਿ ਜਾਏ, ਤੇ ਇੱਥੇ ਪਿਓ ਦੇ ਸਾਹਮਣੇ ਧੀ ਨਾ ਨੱਚੇ, ਘਰ ਵਾਲੇ ਦੇ ਸਾਹਮਣੇ ਘਰ ਵਾਲੀ ਨਾ ਨੱਚੇ, ਓਨਾ ਸਮਾਂ ਇੱਕ ਭਰਾ ਦੇ ਸਾਹਮਣੇ ਭੈਣ ਨਾ ਨੱਚੇ, ਅਸੀਂ ਕਹਿੰਦੇ ਸਾਡਾ ਚਾਅ ਹੀ ਨਹੀਂ ਪੂਰਾ ਹੁੰਦਾ ਓਨਾ ਸਮਾਂ। ਹਾਲਾਤ ਨੇ ਨਾ, ਅਸੀਂ ਰਾਹ ਖੋਲ੍ਹੇ। ਬਾਤ ਇਹ ਨਹੀਂ ਹੈ, ਜਿਵੇਂ ਸਿਆਣੇ ਪੁਰਖ ਕਹਿੰਦੇ ਐ, ਬਾਤ ਪਏ ਦੀ ਨਹੀਂ, ਬਾਤ ਸਹੇ ਦੀ ਨਹੀਂ, ਬਾਤ ਪਏ ਦੀ ਹੈ। ਇਹ ਨਹੀਂ ਵੀ ਇੱਕ ਵਾਰੀ ਫਸਲ ਵਿੱਚ ਦੀ ਸਾਹ ਨਿਕਲ ਗਿਆ, ਬਾਤ ਪਏ ਦੀ ਹੈ, ਉੱਥੋਂ ਦੀ ਰਾਹ ਬਣ ਜਾਣਾ। ਹੌਲੀ ਹੌਲੀ ਚਲਾ ਕੇ ਇਹਨਾਂ ਗੱਲਾਂ ਦੇ ਰਾਹ ਬਣਾਏ ਗਏ। ਕਮਾਲ ਦੀ ਗੱਲ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਾਗਮ ਹੋਵੇ, ਉੱਥੇ ਕਿਸੇ ਵਿਦਵਾਨ ਨੂੰ ਕਿਤੇ ਗੁਰਬਾਣੀ ਦਾ ਕੀਰਤਨ, ਗੁਰਬਾਣੀ ਦਾ ਪਾਠ ਕਰਨ ਦੀ ਬਜਾਏ ਅਸੀਂ ਢੰਗ ਕੀ ਬਣਾ ਰਹੇ ਹਾਂ ਵੀ ਗਾਉਣ ਵਾਲੇ, ਨੱਚਣ ਟੱਪਣ ਵਾਲੇ ਤੇ ਉਹ ਆ ਕੇ ਉੱਥੇ ਆਪਣੇ ਕਰਮ ਕਰਨਗੇ ਤੇ ਫਿਰ ਕਹਿਣਗੇ ਜੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਮਨਾ ਰਹੇ ਹਾਂ। ਹੈਰਾਨਗੀ ਦੀ ਗੱਲ ਹੈ। ਫਿਰ ਗੁਰੂ ਤੇਗ ਬਹਾਦਰ ਸਾਹਿਬ ਦਾ ਬੋਰਡ ਲਾਹ ਦਿਓ, ਫਿਰ ਜੋ ਮਰਜ਼ੀ ਕਰੀ ਜਾਓ, ਕਰੀ ਜਾ ਰਹੇ ਹੋ ਅੱਗੇ। ਘੱਟੋ ਘੱਟ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਨੇ ਜ਼ੁਲਮ ਦਾ ਨਾਸ਼ ਕਰਨ ਦੇ ਲਈ, ਮਨੁੱਖਤਾ ਦੇ ਭਲੇ ਲਈ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਇੰਨੇ ਮਹਾਨ ਸਤਿਗੁਰੂ ਜਿਨ੍ਹਾਂ ਦੀ ਲਾਸਾਨੀ ਸ਼ਹਾਦਤ ਹੈ, ਅਸੀਂ ਜੇ ਮਨਾਉਣੀ ਹੈ ਉਹਨੂੰ ਢੰਗ ਨਾਲ ਮਨਾਈਏ, ਅਸੀਂ ਢੰਗ ਤਰੀਕਾ ਵਰਤੀਏ। ਪਰ ਸਾਨੂੰ ਖਿਆਲ ਕਰਨ ਦੀ ਲੋੜ ਹੈ। ਉੱਥੇ ਕਈਆਂ ਨੇ ਗਲਤੀ ਕੀਤੀ, ਹੁਣ ਸਾਰੇ ਕਹਿੰਦੇ ਨੇ ਸਾਡੇ ਤੋਂ ਗਲਤੀ ਹੋ ਗਈ। ਪਹਿਲੀ ਗੱਲ ਤੇ ਉਹ ਜਿਹੜੇ ਭਾਸ਼ਾ ਵਿਭਾਗ ਦੇ ਪ੍ਰਬੰਧਕ ਨੇ, ਉਹਨਾਂ ਨੂੰ ਖਿਆਲ ਚਾਹੀਦਾ ਵੀ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਮਨਾ ਰਹੇ ਹੋ ਉਹਨਾਂ ਦੀ ਯਾਦ ਵਿੱਚ, ਤੇ ਫਿਰ ਗੁਰਬਾਣੀ ਦਾ ਪਾਠ ਕਰੋ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਕਰੋ, ਗੁਰਬਾਣੀ ਦਾ ਕੀਰਤਨ ਕਰੋ, ਗੁਰਬਾਣੀ ਦੀ ਕਥਾ ਵਿਚਾਰ ਹੋਵੇ। ਦੂਸਰੀ ਗੱਲ, ਜਿਹੜੇ ਉੱਥੇ ਗਾਉਣ ਗਏ ਨੇ, ਹੈਰਾਨਗੀ ਗੱਲ, ਪੈਸਾ ਉਹਨਾਂ ਨੂੰ ਦਿਸਦਾ ਹੋਏਗਾ ਵੀ ਅਸੀਂ ਇੰਨੇ ਮਾਇਆ ਲੈਣੀ ਹੈ ਤੇ ਪ੍ਰੋਗਰਾਮ ਕਰਨਾ ਹੈ। ਕਹਿਣ ਲੱਗੇ ਸਾਨੂੰ ਪਤਾ ਹੀ ਨਹੀਂ ਸੀ ਵੀ ਇੱਥੇ ਪ੍ਰੋਗਰਾਮ ਕਾਹਦਾ ਸੀ। ਕਮਾਲ ਹੈ, ਬਹਾਨੇ ਵੇਖੋ, ਪਿੱਛੇ ਐਡਾ ਬੋਰਡ ਲੱਗਿਆ ਹੋਇਆ ਹੈ, ਉਹਨਾਂ ਨੂੰ ਖਿਆਲ ਹੀ ਨਹੀਂ ਇਸ ਗੱਲ ਦਾ। ਬੋਰਡ ਤੇ ਅੱਖਰ ਲਿਖੇ ਹੋਏ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ। ਕਹਿਣ ਲੱਗੇ ਜੀ ਸਾਨੂੰ ਧਿਆਨ ਹੀ ਨਹੀਂ ਸੀ। ਕੀ ਬੰਦਾ ਜਦੋਂ ਕਿਤੇ ਜਾਂਦਾ ਹੈ, ਕੋਈ ਸਮਾਗਮ ਤੇ, ਕਿਸੇ ਪ੍ਰੋਗਰਾਮ ਤੇ ਕੋਈ ਬੁਲਾਉਂਦਾ ਹੈ, ਉੱਥੇ ਪੁੱਛਦਾ ਦੱਸਦਾ ਨਹੀਂ ਵੀ ਭਾਈ ਤੁਸੀਂ ਕਾਹਦਾ ਪ੍ਰੋਗਰਾਮ ਰੱਖ ਰਹੇ ਹੋ? ਕੋਈ ਚਿੱਠੀ ਪੱਤਰ ਘੱਲਦੇ ਨੇ, ਸਾਰਾ ਕੁਝ ਹੁੰਦਾ ਹੈ। ਹੁਣ ਬਹਾਨਾ ਬਣਾ ਕੇ ਨਿਕਲਦੇ ਨੇ। ਤੇ ਤੀਜੇ ਉੱਥੇ ਕਸੂਰਵਾਰ ਕੌਣ ਨੇ? ਜਿਹੜੇ ਸਾਹਮਣੇ ਬੈਠ ਕੇ ਦੇਖ ਰਹੇ ਨੇ।
ਗਾਉਣ, ਇਹ ਖਿਮਾ ਕਰ ਦਿਓ, ਗਾਉਣ ਵਾਲਾ ਵੀ ਪੱਗ ਵਾਲਾ ਹੈ, ਸਾਹਮਣੇ ਨੱਚਣ ਵਾਲੇ ਵੀ ਪੱਗਾਂ ਵਾਲੇ ਨੱਚ ਰਹੇ ਨੇ। ਉਹਨਾਂ ਵਿੱਚੋਂ ਵੀ ਕਿਸੇ ਇੱਕ ਦੀ ਅਕਲ ਕੰਮ ਨਹੀਂ ਕਰਦੀ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਹਾਦਤ ਨੂੰ ਸਮਰਪਿਤ ਜੇ ਪ੍ਰੋਗਰਾਮ ਕਰ ਰਹੇ ਹਾਂ ਤੇ ਇੱਥੇ ਕੀ ਕੁਝ ਕਰੀ ਜਾ ਰਹੇ ਹਾਂ। ਸਾਨੂੰ ਖਿਆਲ ਕਰਨ ਦੀ ਲੋੜ ਹੈ। ਮੈਨੂੰ ਖਿਮਾ ਕਰਿਓ, ਇਹ ਹੌਲੀ ਹੌਲੀ ਜੇ ਸਾਡੀ ਕੌਮ ਨੇ ਇਹਨਾਂ ਗੱਲਾਂ ਵੱਲ ਖਿਆਲ ਨਾ ਕੀਤਾ, ਅਵੇਸਲੇ ਰਹੇ, ਫਿਰ ਕਈ ਕੁਝ ਹੁੰਦਾ ਵੀ ਜਾ ਰਿਹਾ ਹੈ। ਤੁਸੀਂ ਪਤਾ ਹੈ ਨਾ, ਪਿਛਲੇ ਸਮੇਂ ਦੇ ਅੰਦਰ ਇੱਕ ਫਿਲਮਾਂ ਵਾਲੀ ਨੇ ਜਦੋਂ ਫਿਲਮ ਬਣਾਈ, ਉਹ ਜਿਹਦਾ ਕਿਰਦਾਰ ਮੈਲਾ ਹੈ, ਉਹ ਬੇਬੇ ਨਾਨਕੀ ਬਣ ਕੇ ਫਿਲਮ ਦੇ ਵਿੱਚ ਤੁਰੀ, ਤੁਹਾਨੂੰ ਪਤਾ ਹੋਵੇ, ਬੇਬੇ ਨਾਨਕੀ ਬਣ ਕੇ। ਤੁਸੀਂ ਸੋਚ ਕੇ ਲਾਓ, ਬੇਬੇ ਨਾਨਕੀ ਉਹ ਮਹਾਨ ਆਤਮਾ ਹੈ, ਭਜਨ ਬੰਦਗੀ ਦੀ ਰੂਹ ਹੈ। ਫਿਰ ਇੱਕ ਫਿਲਮ ਦੇ ਅੰਦਰ ਇਹਨਾਂ ਕੋਸ਼ਿਸ਼ ਕੀਤੀ ਸੀ, ਗੁਰੂ ਨਾਨਕ ਸਾਹਿਬ ਹੀ ਬਣਾ ਦਿੱਤੇ ਇੱਕ ਬੰਦੇ ਨੂੰ। ਤੇ ਸਾਡੇ ਅਣਭੋਲ ਸਿੱਖ ਨੇ ਵਿੱਚੋਂ ਉਹ ਕਹਿਣਗੇ ਜੀ ਇਹ ਸਿੱਖੀ ਦਾ ਪ੍ਰਚਾਰ ਹੋ ਰਿਹਾ ਹੈ। ਆ ਪਿੱਛੇ ਇੱਕ ਫਿਲਮ ਆਈ ਸੀ ਹੋਰ, ਉਹਨਾਂ ਨੇ, ਮੈਨੂੰ ਨਾਂ ਵਿਸਰ ਗਿਆ, ਆ ਸਿੰਘਾਂ ਤੇ, ਜੁਝਾਰੂ ਸਿੰਘਾਂ ਤੇ ਬਣਾਈ। ਉਸੇ ਤਰ੍ਹਾਂ ਦਸਤਾਰਾਂ ਬੰਨ੍ਹ ਕੇ ਜੰਗਾਂ ਦੀ ਬਾਤ ਸਾਰਾ ਕੁਝ ਕੀਤਾ ਤੇ ਕਈਆਂ ਨੇ ਵਿਰੋਧਤਾ ਕੀਤੀ ਸਿੱਖਾਂ ਨੇ ਵੀ ਨਹੀਂ, ਇਹ ਸਾਨੂੰ ਲੋੜ ਨਹੀਂ ਇਸ ਤਰ੍ਹਾਂ ਦੀ ਫਿਲਮਾਂ ਦੀ। ਅਸੀਂ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਬਹਿ ਕੇ ਗੁਰਬਾਣੀ ਸੁਣਨੀ, ਇਤਿਹਾਸ ਸੁਣਨਾ, ਬਾਣੀ ਪੜ੍ਹਨੀ, ਗੁਰਬਾਣੀ ਕੀਰਤਨ ਸੁਣਨਾ। ਤੇ ਵਿੱਚੋਂ ਕਈ ਅਣਭੋਲ ਸਿੱਖਾਂ ਨੇ ਕਿਹਾ ਜੀ ਇਹ ਗਲਤ ਗੱਲ ਹੈ, ਇਹ ਸਿੱਖੀ ਦਾ ਪ੍ਰਚਾਰ ਹੁੰਦਾ ਹੈ। ਇਹ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ, ਇਹ ਪੈਸੇ ਦਾ ਵਪਾਰ ਹੋ ਰਿਹਾ ਹੈ। ਜੇ ਸਿੱਖੀ ਦਾ ਪ੍ਰਚਾਰ ਹੋ ਰਿਹਾ ਹੈ ਤੇ ਜਿਹੜੇ ਉਹ ਫਿਲਮ ਬਣਾਉਣ ਵਾਲੇ ਕਿਰਦਾਰ ਨਿਭਾਉਂਦੇ ਨੇ, ਉੱਦਾਂ ਉਹ ਸਿਰਾਂ ਤੋਂ ਕੇਸ ਕੱਟਣ ਵਾਲੇ ਨੇ, ਦਾੜ੍ਹੇ ਕੱਟਦੇ ਨੇ, ਫਿਰ ਜੇ ਉਹਨਾਂ ਨੂੰ ਇੰਨਾ ਹੀ ਸਿੱਖੀ ਦਾ ਕਿਰਦਾਰ ਚੰਗਾ ਲੱਗਦਾ ਹੈ, ਜਦੋਂ ਤੇ ਫਿਲਮ ਬਣਾਉਣੀ ਉਦੋਂ ਪੱਗ ਬੰਨ੍ਹ ਲੈਣੀ, ਨਕਲੀ ਦਾੜ੍ਹਾ ਲਾ ਲੈਣਾ, ਪੱਕੇ ਤੌਰ ਤੇ ਕੇਸ ਰੱਖਣ ਨਾ, ਅੰਮ੍ਰਿਤਧਾਰੀ ਬਣਨ, ਫਿਰ ਬਣਾ ਲੈਣ। ਫਿਰ ਉਹ ਕਿਉਂ ਨਹੀਂ ਕਰਦੇ? ਪਰ ਸਾਡੇ ਅਣਭੋਲ ਨੇ ਲੋਕ ਕਹਿੰਦੇ ਸਿੱਖੀ ਦਾ, ਜੇ ਸਿੱਖੀ ਨਾਲ ਇੰਨਾ ਪਿਆਰ ਹੈ, ਜੇ ਉਹਨਾਂ ਜੁਝਾਰੂ ਸਿੰਘਾਂ ਨਾਲ, ਉਹਨਾਂ ਸ਼ਹੀਦ ਸਿੰਘਾਂ ਦੇ ਨਾਲ ਇੰਨਾ ਪਿਆਰ ਹੈ, ਚੰਗਾ ਲੱਗਦਾ ਉਹਨਾਂ ਦਾ ਇਤਿਹਾਸ, ਫਿਰ ਉਹਨਾਂ ਵਰਗੇ ਬਣ ਜਾਣ। ਪਰ ਉਹ ਕਰਮ ਨਹੀਂ ਅਸੀਂ ਕਰਨਾ। ਤਾਂ ਮੈਂ ਕੇਵਲ ਬੇਨਤੀ ਇੰਨੀ ਕਹਿ ਰਿਹਾ ਵੀ ਸਾਨੂੰ ਖਿਆਲ ਰੱਖਣ ਦੀ ਲੋੜ ਹੈ ਸਾਰਿਆਂ ਨੂੰ, ਸਾਰੀ ਸੰਗਤ ਨੂੰ, ਆਮ ਸੰਗਤ ਜਿੰਨੀ ਵੀ ਹੈ, ਇਹ ਧਿਆਨ ਵਿੱਚ ਰੱਖੋ। ਇਹ ਹੌਲੀ ਹੌਲੀ ਸਕਰੀਨ ਨੇ ਬੜਾ ਕੁਝ ਵਿਗਾੜਨਾ। ਆ ਇੱਕ ਪਿੱਛੇ ਇੱਕ ਹੋਰ ਵੀ ਕਿਸੇ ਸੱਜਣ ਨੇ ਹਰਕਤ ਕੀਤੀ ਸੀ, ਉਹਨੇ, ਮੇਰਾ ਖਿਆਲ ਹੈ ਵੀ AI ਚੱਲੇ ਹੈ ਨਾ ਹੁਣ ਆਰਟੀਫਿਸ਼ਲ, ਇਹਦੇ ਨਾਲ ਕਈ ਕੁਝ ਬਣਾ ਦਿੰਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਹਲ ਵਾਹੁੰਦਿਆਂ ਉਸੇ ਤਰ੍ਹਾਂ ਹਲ ਚੱਲਦਾ ਹੈ, ਬਲਦ ਤੁਰਦਾ ਹੈ, ਇਹੋ ਜਿਹੀ ਵੀ ਕੋਈ ਤਸਵੀਰ ਘੜੀ ਹੈ ਉਹਨੇ ਪਿੱਛੇ, ਫਿਰ ਉਹਦੀ ਵੀ ਵਿਰੋਧਤਾ ਕਿੱਥੇ ਕਿੱਥੇ ਕਰੋਗੇ?
ਬਹੁਤ ਸਮਾਂ ਪਹਿਲਾਂ ਭਾਈ ਵੀਰ ਸਿੰਘ ਜੀ ਨੇ ਜਾਂ ਕੁਝ ਹੋਰ ਵਿਦਵਾਨ ਪੁਰਖਾਂ ਨੇ ਗੱਲ ਕਹੀ ਸੀ ਕਿ ਇਹ ਜਿਹੜਾ ਸਕਰੀਨ ਤੇ ਕੰਮ ਚੱਲ ਰਿਹਾ ਨਾ, ਇੱਕ ਸ਼ੀਸ਼ੇ ਦੀ ਕਲਾ ਕਹਿ ਲਓ, ਇਹਦੇ ਤੇ ਜਿਹੜੀ ਤਸਵੀਰ ਜਾਂ ਗੁਰੂ ਸਾਹਿਬਾਨਾਂ ਦਾ ਕਿਰਦਾਰ ਦਿਖਾਉਣਾ ਜਾਂ ਸ਼ਹੀਦਾਂ ਜਾਂ ਸਿੱਖ ਇਤਿਹਾਸ ਨੂੰ ਪਰੋਸਣ ਦੀ ਕੋਸ਼ਿਸ਼ ਕਰਨਗੇ, ਇਹਨੇ ਸਾਡਾ ਸਵਾਰਨਾ ਘੱਟ ਹੈ, ਇਹਨੇ ਵਿਗਾੜਨਾ ਜ਼ਿਆਦਾ ਹੈ। ਬਹੁਤ ਸਮਾਂ ਪਹਿਲਾਂ ਵਿਦਵਾਨ ਪੁਰਖਾਂ ਨੇ ਗੱਲ ਕਹੀ ਸੀ, ਕਿਉਂਕਿ ਸਿੱਖ ਦਾ ਭਲਾ ਉਸ ਵੇਲੇ ਹੈ ਜਦੋਂ ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਬਹਿੰਦਾ ਹੈ, ਇੱਥੇ ਭਾਵਨਾ ਨਾਲ ਬਹਿੰਦਾ ਹੈ, ਗੁਰਬਾਣੀ ਸੁਣਦਾ ਹੈ, ਪੜ੍ਹਦਾ ਹੈ, ਵਿਚਾਰਦਾ ਹੈ, ਭਲਾ ਤਾਂ ਹੈ। ਤੁਸੀਂ ਦੂਰ ਨਾ ਜਾਓ, ਮੈਂ ਤੁਹਾਨੂੰ ਇੱਕ ਬੇਨਤੀ ਕਹਿਣ ਲੱਗਿਆ, ਟੀਵੀ ਤੇ, ਸਕਰੀਨ ਤੇ, ਸ਼ੀਸ਼ੇ ਤੇ ਗੁਰਬਾਣੀ ਕਥਾ ਕੀਰਤਨ ਵੀ ਹੁੰਦਾ ਹੋਵੇ, ਸਾਡੀ ਉਹ ਜਿਹੀ ਭਾਵਨਾ ਨਹੀਂ ਹੋਏਗੀ। ਅਸੀਂ ਉੱਥੇ ਬੋਲੀ ਵੀ ਜਾਂਦੇ ਹਾਂ ਘਰ 'ਚ, ਕਈ ਵਾਰੀ ਅਸੀਂ ਬੈਠੇ ਬੈੱਡ ਤੇ ਪ੍ਰਸ਼ਾਦਾ ਵੀ ਛਕ ਰਹੇ ਹਾਂ, ਸਾਹਮਣੇ ਕੀਰਤਨ ਹੋ ਰਿਹਾ। ਤੁਹਾਡਾ ਉਹ ਅਦਬ ਨਹੀਂ ਰਹੇਗਾ, ਉਹ ਮਾਣ ਮਰਿਆਦਾ ਨਹੀਂ ਰਹੇਗੀ। ਉੱਥੇ ਕਈ ਵਾਰੀ ਅਸੀਂ ਮੰਦਾ ਚੰਗਾ ਵੀ ਬੋਲੀ ਜਾ ਰਹੇ ਹਾਂ। ਜੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਵਿੱਚ ਰਹਿ ਕੇ ਕਿਰਪਾ ਵਰਤਣੀ ਆ, ਠੀਕ ਹੈ, ਇੱਕ ਸਾਧਨ ਹੈ, ਉਹ ਵੀ ਇੱਕ ਢੰਗ ਤੇ ਮਾਣ ਮਰਿਆਦਾ ਵਿੱਚ ਰਹੇ। ਜਿਵੇਂ ਗੁਰਬਾਣੀ ਦਾ ਨਿਰੋਲ ਕੀਰਤਨ ਆ ਰਿਹਾ, ਗੁਰਬਾਣੀ ਦੀ ਵਿਚਾਰ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ, ਪਰ ਜਿਸ ਰੂਪ ਰਾਹੀਂ ਇਹ ਹੌਲੀ ਹੌਲੀ ਕੀਤਾ ਜਾ ਰਿਹਾ, ਉਹ ਵਿਗਾੜਿਆ ਜਾ ਰਿਹਾ ਹੈ। ਇਹ ਬੜਾ ਪੈਸੇ ਦਾ ਵਪਾਰ ਕੀਤਾ ਜਾ ਰਿਹਾ ਹੈ, ਕਈ ਕੁਝ ਕੀਤਾ ਜਾ ਰਿਹਾ ਹੈ। ਇਹਨਾਂ ਵਿੱਚ ਸਕ੍ਰਿਪਟ ਜਿਹੜਾ ਇਹ ਲਿਖਦੇ ਨੇ ਕਹਾਣੀ, ਇਤਿਹਾਸ, ਉਹ ਕੱਲ੍ਹ ਨੂੰ ਇਤਿਹਾਸ ਵਿਗਾੜ ਕੇ ਪਰੋਸਣਗੇ। 2 ਸਾਲ ਉਹਨਾਂ, 1.5 ਸਾਲ ਫਿਲਮ ਬਣਾਉਣ ਤੇ ਲਾਇਆ, ਆਮ ਲੋਕਾਂ ਨੂੰ ਕੀ ਪਤਾ ਇਸ ਗੱਲ ਦਾ ਵੀ ਇਹਨਾਂ ਨੇ ਕੀ ਕੁਝ ਬਣਾਇਆ। ਕੱਲ੍ਹ ਨੂੰ ਉਹਨਾਂ ਉਹਨੂੰ ਰਿਲੀਜ਼ ਕਰ ਦਿੱਤਾ, ਜਦੋਂ ਚੱਲ ਗਈ ਤੇ ਸਮੇਂ ਨਾਲ ਉਹ ਆਮ ਬੱਚਿਆਂ ਤੱਕ, ਹੋਰ ਲੋਕਾਂ ਤੱਕ, ਅਦਰ ਧਰਮ ਦੇ ਲੋਕਾਂ ਤੱਕ ਪਹੁੰਚੇਗੀ, ਤੇ ਫਿਰ ਉਹਨਾਂ ਨੇ ਤੇ ਇਹੀ ਸਮਝਣਾ ਵੀ ਸਿੱਖਾਂ ਦਾ ਇਤਿਹਾਸ ਇਹੀ ਹੈ। ਇਸ ਕਾਰਨ ਇਹ ਗੱਲਾਂ ਖਿਆਲ ਰੱਖਣ ਦੀ ਲੋੜ ਹੈ। ਕੱਲ੍ਹ ਇਹ ਸ਼੍ਰੀਨਗਰ ਵਿੱਚ ਘਟਨਾ ਵਾਪਰੀ, ਫਿਰ ਮੈਂ ਕਹਾਂ ਭਾਸ਼ਾ ਵਿਭਾਗ ਇਹ ਕੰਮ ਕਰਵਾ ਰਿਹਾ, ਹੁਣ ਭੁੱਲ ਮੰਗ ਰਹੇ ਨੇ। ਮੈਂ ਬੇਨਤੀ ਕਰਾਂ, ਸਤਿਗੁਰੂ ਪਾਤਸ਼ਾਹ ਸਾਨੂੰ ਕਹਿੰਦੇ ਨੇ ਵੀ ਭਾਈ ਨਹੀਂ, ਤੂੰ ਗੁਰੂ ਦੇ ਮਾਰਗ ਤੁਰ, ਇਸੇ ਵਿੱਚ ਭਲਾ ਹੈ।